ਜਦੋਂ Guru Granth Sahib De Saroopa Di Gall ਹੋਈ ਸੀ, ਕਿੰਨਾ ਕੁਝ ਵਾਪਰਿਆ, ਉਦੋਂ ਨਾ ਸੰਤ ਸਮਾਜ ਇਕੱਠਾ ਹੋਇਆ। ਤੁਸੀਂ ਲੋਕ ਤੇ ਦਾਅਵਾ ਕਰਦੇ ਹੋ ਵੀ ਸਾਡੀਆਂ ਤੇ ਸੰਪਰਦਾਵਾਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਚੋਂ ਪੈਦਾ ਹੋਈਆਂ, ਗੁਰੂ ਗ੍ਰੰਥ ਸਾਹਿਬ ਚੋਂ ਗੁਰੂ ਨਾਨਕ ਪ੍ਰਗਟ ਕੀਤਾ। ਤੇ ਜਦੋਂ ਉਸੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੀ ਕੁਝ ਹੋਇਆ, ਉਦੋਂ ਤੇ ਤੁਹਾਡਾ ਇਕੱਠ ਹੋਇਆ ਨਾ। ਅੱਜ ਆਪਣੇ ਕਰੈਕਟਰ ਤੇ ਗੱਲ ਆਈ, ਆਪਣੇ ਆਚਰਣ ਤੇ ਗੱਲ ਆਈ, ਤੇ ਸਾਰੇ ਬਾਬੇ ਤੇ ਨਿਹੰਗ ਜਥੇਬੰਦੀਆਂ ਵੀ ਪਹੁੰਚ ਗਈਆਂ ਉੱਥੇ ਤੇ ਕਹਿਣ ਲੱਗੇ ਜੀ ਅਸੀਂ ਨਕੇਲਾਂ ਪਾਵਾਂਗੇ, ਨੱਥ 'ਚ ਨਕੇਲਾਂ ਪਾਵਾਂਗੇ, ਆਹ ਕਰਾਂਗੇ। ਤੁਸੀਂ ਸ਼ਬਦ ਸੁਣ ਹੀ ਲਏ ਹੋਣੇ ਮੇਰੇ ਕੋਲ, ਹੁਣ ਸਾਰੀਆਂ ਗੱਲਾਂ ਨਾ ਕਢਾਓ, ਥੋੜ੍ਹਾ ਜਿਹਾ ਯੋਗਦਾਨ ਤੁਸੀਂ ਵੀ ਪਾ ਲਓ ਭਾਈ। ਮੇਰਾ ਤੇ ਹੁਣ ਗਲਾ ਵੀ ਕਈ ਵਾਰੀ ਦੁਖਣ ਲੱਗ ਪਿਆ, 25 ਸਾਲ ਇਹਨਾਂ ਪਖੰਡੀਆਂ ਬਾਰੇ ਬੋਲਦਿਆਂ ਬੋਲਦਿਆਂ। ਤੇ ਕਈ ਲੋਕਾਂ ਨੂੰ ਡਰ ਪਾਇਆ ਜੇ ਬਾਬਿਆਂ ਬਾਰੇ ਬੋਲੀਏ ਤੇ ਗਲਾ ਖਰਾਬ ਹੁੰਦਾ। ਇੱਦਾਂ ਹੁੰਦਾ ਜੀ। ਜਿਵੇਂ ਗਾਇਕਾਂ ਨੂੰ ਨਹੀਂ ਡਰ ਪਾਇਆ ਵੀ ਜੇ ਤੁਸੀਂ ਕਿਸੇ ਫਕੀਰ ਦੇ ਨਾਲ ਗਏ ਤੇ ਤੁਹਾਡੀ ਆਵਾਜ਼ ਬੰਦ ਹੋ ਜਾਣੀ ਹੈ। ਇੱਦਾਂ ਰਾਗੀਆਂ ਪ੍ਰਚਾਰਕਾਂ ਦੇ ਦਿਮਾਗ 'ਚ ਵੀ ਗੱਲ ਫਿੱਟ ਬਿਠਾਈ ਆ ਵੀ ਜੇ ਤੁਸੀਂ ਬਾਬਿਆਂ ਬਾਰੇ ਬੋਲਿਆ ਤੁਹਾਨੂੰ ਪ੍ਰੋਗਰਾਮ ਨਹੀਂ ਆਉਣੇ। ਲਓ ਕਰ ਲਓ ਗੱਲ ਤੁਸੀਂ, ਇਹਨਾਂ ਕੋਲੋਂ ਪੰਥ ਦੀ ਚੜ੍ਹਦੀ ਕਲਾ ਕਰਾ ਲਓ। ਹੁਣ ਤਾਂ ਨਾਮੀ ਪ੍ਰਚਾਰਕ ਵੀ ਜਿਨ੍ਹਾਂ ਨੇ ਮਰੇ ਹੋਏ ਸਾਧਾਂ ਵਿੱਚ ਪਹਿਲਾਂ ਜਾਨ ਪਾਈ, ਹੁਣ ਇੱਦਾਂ ਕਹਿਣ ਲੱਗ ਪਏ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਭਾਈ ਇੱਦਾਂ ਗੱਦੀਆਂ ਵਾਲੀ ਪ੍ਰਥਾ ਨਾ ਚਾਲੂ ਕਰੋ। ਕਿਉਂ ਬਈ ਹੁਣ ਪਹਿਲਾਂ ਮਰਿਆਂ ਸਾਧਾਂ ਜਾਨ ਤੁਹਾਂ ਲੋਕਾਂ ਪਾਈ ਹੈ। ਮੈਂ ਤਾਂ 25 ਸਾਲਾਂ ਤੋਂ ਕੂਕਦਾ ਆ ਰਿਹਾ ਕਿ ਰਾਗੀ ਢਾਡੀ ਪ੍ਰਚਾਰਕ ਨੇ ਕੌਮ ਨੂੰ ਲਿਆ ਕੇ ਚੁਰਾਹੇ 'ਚ ਖੜਾ ਕਰਤਾ ਤੇ ਆਪ ਕਿਹਾ, ਮਾਫ ਕਰਨਾ, ਬਾਬੇ ਨੂੰ ਤੇ ਕਥਾ ਹੀ ਨਹੀਂ ਆਉਂਦੀ, ਜੇ ਰਾਗੀ ਪ੍ਰਚਾਰਕ ਨਾ ਜਾਣ ਤੇ ਡੇਰਿਆਂ 'ਚ ਰੌਣਕਾਂ ਵਧਾਉਣ ਲਈ ਤੇ ਰਾਗੀ ਪ੍ਰਚਾਰਕ ਜਾਂਦੇ, ਢਾਡੀ ਜਾਂਦੇ ਉੱਥੇ। ਗੁਰੂ ਕੇ ਪਿਆਰਿਓ, ਨਾਮੀ ਢਾਡੀ, ਨਾਮੀ ਰਾਗੀ, ਨਾਮੀ ਪ੍ਰਚਾਰਕ ਬਾਹਾਂ ਕਰ ਕਰਕੇ ਕਿੱਲ ਕਿੱਲ ਕੇ ਆਂਹਦੇ ਆ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਇੱਕ ਰਾਗੀ ਪਿੱਛੇ ਜੇ ਮਿਲਿਆ ਮੈਨੂੰ, ਉਹਨੇ ਕੈਸਟ ਕੱਢੀ ਸੀ ਨਾ, ਨਹੀਂ ਮਰਤਾ, ਨਹੀਂ ਮਰਤਾ ਬ੍ਰਹਮ ਗਿਆਨੀ। ਮੈਂ ਕਿਹਾ ਉਹ ਬ੍ਰਹਮ ਗਿਆਨੀ ਰੱਬ ਆ ਜਿਹੜਾ ਨਹੀਂ ਮਰਦਾ। ਤੇ ਮੈਂ ਕਿਹਾ ਤੂੰ ਕਿੱਲ ਕਿੱਲ ਕੇ ਸ਼ਬਦ ਜਿਹੜੀ ਬਰਸੀ ਤੇ ਗਾਉਣ ਡਿਆ ਸੀ, ਉਹ ਬਾਬਾ ਮਰਿਆ ਹੀ ਤਾਂ ਹੀ ਤੇ ਗਿਆ ਸੀ ਤੂੰ। ਅੱਛਾ ਭਾਈ ਸਾਹਿਬ ਜੀ, ਅਸੀਂ ਤਾਂ ਕਦੀ ਸੋਚਿਆ ਹੀ ਨਹੀਂ। ਮੈਂ ਕੱਲੀਆਂ ਸੁਰਾਂ ਨੱਪਣ ਦੇ ਨਾਲ ਨਾਲ ਥੋੜ੍ਹੇ ਜਿਹੇ ਅਰਥ ਵੀ ਪੜ੍ਹ ਲਿਆ ਕਰੋ ਨਾ। ਵੀ ਕੱਲੀਆਂ ਸੁਰਾਂ ਨੱਪਣਾ ਕੀਰਤਨ ਨਹੀਂ ਆ, ਥੋੜ੍ਹੇ ਜਿਹੇ ਅਰਥ ਬੋਧ ਵੀ ਰੱਖੋ। ਵੀ ਨਹੀਂ ਮਰਤਾ, ਨਹੀਂ ਮਰਤਾ, ਬ੍ਰਹਮ ਗਿਆਨੀ ਸਦ ਜੀਵ ਨਹੀਂ ਮਰਤਾ। ਜੇ ਨਹੀਂ ਮਰਦਾ ਤੇ ਕੋਠੇ ਜਿਹੜੀ ਫੋਟੋ ਲਾ ਕੇ ਕੀਰਨੇ ਕੋ ਪਾ ਰਹੇ ਜੇ? ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਬਈ? ਜੇ ਮੈਂ ਕਿਸੇ ਪਖੰਡੀ ਨੂੰ ਨਹੀਂ ਮੰਨਿਆ ਤੇ ਮੈਂ ਵੀ ਰੋਟੀ ਖਾ ਰਿਹਾ ਨਾ, ਸਾਡੀਆਂ ਵੀ ਫਸਲਾਂ ਹੋ ਰਹੀਆਂ ਨੇ, ਸਾਡੀਆਂ ਵੀ ਮੱਝਾਂ ਗਾਵਾਂ ਦੁੱਧ ਦੇ ਰਹੀਆਂ ਨੇ ਨਾ। ਤੇ ਸਮਝ ਲੈਣਾ ਚਾਹੀਦਾ ਵੀ ਇਹਨਾਂ ਲੋਕਾਂ ਦੇ ਪੱਲੇ। ਅੱਛਾ, ਤੁਸੀਂ ਵੇਖਿਆ ਜਦੋਂ ਆਪਣੇ ਤੇ ਬਿਪਤਾ ਪਈ ਨਾ, ਸਰਕਾਰਾਂ ਨੂੰ ਕਹਿ ਰਹੇ ਆ ਫੜੋ ਜੀ ਇਹਨਾਂ ਨੂੰ, ਅਦਾਲਤਾਂ ਨੂੰ ਕਹਿ ਰਹੇ ਫੜੋ ਜੀ। ਤੁਹਾਡੇ ਬਾਬਿਆਂ ਦੀਆਂ ਕਰਾਮਾਤਾਂ ਕਦੋਂ ਕੰਮ ਆਉਣੀਆਂ ਬਈ? ਛੱਡੋ ਮੰਤਰ, ਕਰ ਦੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਹਾਜ਼ ਮੂਧਾ। ਪਰ ਪਤਾ ਵੀ ਤੁਹਾਡੇ ਕੋਲ ਇਹੋ ਜਿਹੀ ਸ਼ਕਤੀ, ਉੱਚੀ ਬੋਲੋ ਭਾਈ, ਤੁਹਾਡਾ ਪਿੰਡ ਦੂਰ ਆ ਉੱਥੋਂ, ਤੁਸੀਂ ਹਰਿਆਣੇ 'ਚ ਬੈਠੇ ਜੇ। ਕਈ ਵਾਰੀ ਡਰ ਹੁੰਦਾ ਨਾ ਵੀ ਕਿਤੇ ਜਹਾਜ਼ ਇੱਧਰ ਨੂੰ ਨਾ ਆ ਜੇ।
ਦੇਖੋ, ਸਾਡੇ ਲੱਖ ਮਤਭੇਦ ਕਿਸੇ ਨਾਲ ਹੋਣ, ਭਾਈ ਅੰਮ੍ਰਿਤਪਾਲ ਸਿੰਘ ਨਾਲ ਸਾਡੇ ਕੋਈ ਮਤਭੇਦ ਹੋਣਗੇ ਵਿਚਾਰਧਾਰਕ, ਪਰ ਪਿੱਛੇ ਜਿਹੇ ਤੁਹਾਨੂੰ ਪਤਾ ਹੋਣਾ ਚੱਕਰ ਪਿਆ ਸੀ, ਪਤਾ ਨਾ ਸਾਰਿਆਂ ਨੂੰ? ਉਹਦੇ ਕੋਲ ਤੇ ਬੀਬੀਆਂ ਆਣ ਆਣ ਕੇ ਦੁੱਖ ਰੋਂਦੀਆਂ ਨੇ ਤੇ ਉਹਨੇ ਅੱਗੇ ਉਦਾਂ ਹੀ ਕੇਸ ਕਰਤਾ। ਤੇ ਉਹ ਇਹ ਨਹੀਂ ਮੰਨਦੇ ਵੀ ਬੀਬੀਆਂ ਜਿਹੜੀਆਂ ਦੁੱਖ ਰੋ ਰਹੀਆਂ ਉਹਦਾ ਕੀ, ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਠੋਕਣਾ ਸੀ, ਇਹਦੇ ਨੱਕ 'ਚ ਨਕੇਲ ਪਾਉਣੀ ਆ। ਵਾਹ ਵਾਹ, ਸਾਰੇ ਇਕੱਠੇ ਹੋ ਗਏ, ਭਾਈ ਭਤੀਜੇ ਸਾਰੇ ਇਕੱਠੇ ਹੋ। ਅੱਛਾ, ਉਦਾਂ ਨਹੀਂ ਬਣਦੀ ਇਹਨਾਂ ਦੀ, ਇੱਕ ਸੰਪਰਦਾ ਝਟਕਾ ਕਰਦੀ ਆ, ਦੂਜੀ ਸੰਪਰਦਾ ਰੋਟੀ ਵੀ ਨਹੀਂ ਉੱਥੇ ਬਣਾਉਂਦੀ, ਪਰ ਇਸ ਕੰਮ 'ਚ ਸਾਰੇ ਸਾਡੇ ਕੋਲੋਂ ਗੁਰਦੁਆਰੇ ਖੋਹ ਕੇ ਤੇ ਇਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਚਲਾਤੀ। ਆਪੇ ਮੰਨ ਗਏ ਵੀ ਅਸੀਂ ਮਹੰਤ ਨਰੈਣੂ ਦੀ ਔਲਾਦ ਹਾਂ, ਸਾਨੂੰ ਕਹਿਣ ਦੀ ਲੋੜ ਨਹੀਂ ਪਈ। ਆਪੇ ਹੀ ਮੰਨ ਗਏ ਕਿ ਅਸੀਂ ਮਹੰਤ ਨਰੈਣੂ ਦੀ ਔਲਾਦ ਹਾਂ। ਆਹ ਕੈਲੀਫੋਰਨੀਆ ਤੋਂ ਚੜ੍ਹ ਕੇ ਆਇਆ, ਆਪੇ ਦੱਸ ਗਿਆ, ਹੁਣ ਦੱਸਣ ਦੀ ਲੋੜ ਨਹੀਂ ਪਈ। ਆਂਹਦਾ ਸਾਡੇ ਕੋਲੋਂ ਗੁਰਦੁਆਰੇ ਖੋਹ ਕੇ ਸੁਧਾਰ ਲਹਿਰ ਚਲਾਤੀ, ਯਾਨੀ ਕਿ ਭਾਈ ਲਛਮਣ ਸਿੰਘ, ਤੇਜਾ ਸਿੰਘ ਭੁੱਚੀਆਂ ਨੇ, ਉਹ ਕੌਣ ਲੋਕ ਹੋ ਸਕਦੇ? ਹੁਣ ਸਾਰੀਆਂ ਗੱਲਾਂ ਮੇਰੇ ਕੋਲ ਨਾ ਕਢਾਓ, ਥੋੜ੍ਹਾ ਜਿਹਾ ਜੋੜ ਘਟਾਓ ਤੁਸੀਂ ਵੀ ਕਰ ਲਿਓ। ਚੰਗੀਆਂ ਲੱਗੀਆਂ ਵਿਚਾਰਾਂ ਤੇ ਜਾਣ ਲੱਗਿਆਂ ਕਮੇਟੀ ਨੂੰ ਕਹਿ ਦਿਓ ਵੀ ਅਗਲੇ ਸਾਲ ਵੀ ਬੰਦਾ ਸੱਦਿਓ, ਨਹੀਂ ਤੇ ਕਹਿ ਦਿਓ ਭਾਈ ਇਹ ਬੰਦਾ ਦੁਬਾਰਾ ਹਰਿਆਣੇ ਦੀ ਜੂਹ ਨਹੀਂ ਟੱਪਣੀ ਚਾਹੀਦੀ। ਉਹ ਬੋਲੋ ਗੁਰੂ ਕੇ ਪਿਆਰਿਓ, ਕਈ ਸੋਚਣ 'ਚ ਹੀ ਪੈ ਗਏ ਆ। ਕੱਖ ਨਹੀਂ ਹੁੰਦਾ ਇਹਨਾਂ ਗੱਲਾਂ ਦਾ ਕੱਖ। ਭੈਣੋ, ਆਪਣੇ ਘਰਾਂ 'ਚ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਆਪਣੇ ਬੱਚਿਆਂ ਨੂੰ ਨਵਾਓ ਧਵਾਓ, ਉਹਨਾਂ ਨੂੰ ਖਾਣਾ ਚੰਗਾ ਖਵਾਓ, ਆਪਣੇ ਪਰਿਵਾਰ ਦੀ ਦੇਖਭਾਲ ਕਰੋ।